Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, baba attar singh ji ਉਹ ਅਗੰਮੀ ਰੂਹ, ਉਹਨਾਂ ਮਹਾਂਪੁਰਖਾਂ ਦੇ ਜਿਹੜੇ ਕੌਤਕ ਨੇ ਫੌਜ ਦੇ ਵਿੱਚ, ਆਪਾਂ ਉਸ ਸਾਖੀ ਨੂੰ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, baba attar singh ji ਮਹਾਂਪੁਰਖ Mastuana sahib ਵਾਲੇ, ਉਹਨਾਂ ਦੇ ਜੀਵਨ ਨੂੰ ਆਪਾਂ ਪੜ੍ਹਦੇ ਹਾਂ। ਉਹਨਾਂ ਦੇ ਜੀਵਨ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਆਪਾਂ ਨੂੰ ਮਿਲਦੀਆਂ ਨੇ। ਉਹਨਾਂ ਨੇ ਰੱਬ ਦੀ ਬੰਦਗੀ ਕੀਤੀ, ਡਿਊਟੀ ਵੀ ਨਿਭਾਈ ਤੇ ਜਿਸ ਦਿਨ ਡਿਊਟੀ ਤੇ ਜਿਹੜਾ ਹੈ ਸ਼ੱਕ ਹੋਇਆ, ਉਸ ਦਿਨ ਤੋਂ ਕਹਿੰਦੇ ਡਿਊਟੀ ਛੱਡਤੀ। ਕਹਿੰਦੇ ਵੀ ਅੱਜ ਤੋਂ ਬਾਅਦ ਤੇ ਅਸੀਂ ਅਕਾਲ ਪੁਰਖ ਦੀ ਹੀ ਡਿਊਟੀ ਕਰਾਂਗੇ, ਹੋਰ ਕਿਸੇ ਦੀ ਡਿਊਟੀ ਨਹੀਂ ਕਰਨੀ, ਕਿਸੇ ਦੀ ਚਾਕਰੀ ਨਹੀਂ ਕਰਨੀ। baba attar singh ji ਮਹਾਂਪੁਰਖ ਕਹਿੰਦੇ ਉਸ ਦਿਨ ਤੋਂ ਬਾਅਦ ਫਿਰ ਐਸਾ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਹੋਏ ਤੇ ਮੁੜ ਕੇ ਫਿਰ ਕਹਿੰਦੇ ਮੁੜ ਕੇ ਉਹਨਾਂ ਨੂੰ ਕੋਈ ਹੋਰ ਕਿਸੇ ਕੰਮ ਦਾ ਚੇਤਾ ਹੀ ਨਹੀਂ ਆਇਆ। baba attar singh ji ਮਹਾਂਪੁਰਖ ਬਚਪਨ ਤੋਂ ਹੀ ਕਾਫੀ ਪਰਮਾਤਮਾ ਨਾਲ ਜੁੜੇ ਹੋਏ ਸੀ। ਸਕੂਲੀ ਵਿੱਦਿਆ ਦੀ ਬਹੁਤ ਘਾਟ ਸੀ ਉਸ ਸਮੇਂ। ਸਕੂਲ ਤਾਂ ਵੱਡੇ ਵੱਡੇ ਸ਼ਹਿਰਾਂ ਤੱਕ ਹੀ ਸੀਮਤ ਹੁੰਦੇ ਸੀ। ਧਰਮਸ਼ਾਲਾ, ਮਸੀਤਾਂ ਜਾਂ ਡੇਰਿਆਂ ਵਿੱਚ ਹੀ ਗੁਰਮੁਖੀ ਪੜ੍ਹਾਉਣ ਦਾ ਪ੍ਰਬੰਧ ਹੋਇਆ ਕਰਦਾ ਸੀ। ਤੇ baba attar singh ji 7 ਸਾਲ ਦੇ ਹੋਏ ਤਾਂ ਬਾਬਾ ਜੀ ਪਿੰਡ ਚੀਮਾ ਦੇ ਵਿੱਚ ਹੀ ਬਾਬਾ ਬੂਟਾ ਸਿੰਘ ਜੀ ਦੇ ਕੋਲ ਜਾ ਕੇ ਡੇਰੇ ਵਿੱਚ ਗੁਰਮੁਖੀ ਪੜ੍ਹਨ ਦਾ ਕਾਰਜ ਸ਼ੁਰੂ ਕਰਦੇ ਨੇ। ਥੋੜ੍ਹੇ ਵੱਡੇ ਹੋਏ ਤਾਂ ਜਿੱਥੇ ਸਾਥੀਆਂ ਦੇ ਨਾਲ ਡੰਗਰ ਮੱਝਾਂ ਚਾਰਨ ਲੱਗ ਜਾਂਦੇ ਨੇ ਤੇ ਮਾਤਾ ਭੋਲੀ ਕੌਰ ਜੀ ਜਿਹੜੇ ਨੇ ਉਹਨਾਂ ਨੂੰ ਭੇਜ ਦਿੰਦੇ ਨੇ ਡੰਗਰ ਚਾਰਨ ਦੇ ਲਈ। ਕਈ ਵਾਰੀ ਕਹਿੰਦੇ ਡੰਗਰ ਆਪਣੇ ਆਪ ਚਰਦੇ ਰਹਿੰਦੇ ਸੀ, ਮਹਾਂਪੁਰਖ ਜਿਹੜੇ ਸੀ ਉਹ ਬੰਦਗੀ ਵਿੱਚ ਲੀਨ ਰਹਿੰਦੇ ਸੀ। ਕਈ ਵਾਰੀ ਆਪਣੇ ਨਾਲ ਦੇ ਸਾਥੀਆਂ ਨੂੰ ਕਹਿ ਦਿੰਦੇ ਸੀ ਵੀ ਸਾਥੀਓ, ਤੁਸੀਂ ਸਾਡੇ ਵੀ ਡੰਗਰਾਂ ਦਾ ਧਿਆਨ ਰੱਖਿਓ ਤੇ ਅਸੀਂ ਉਹ ਪਰਮਾਤਮਾ ਦੀ ਸਿਫਤ ਕਰ ਲਈਏ, ਬੰਦਗੀ ਕਰ ਲਈਏ। ਤੇ ਬਦਲੇ ਦੇ ਵਿੱਚ ਮਹਾਂਪੁਰਖ ਆਪਣੇ ਸਾਥੀਆਂ ਨੂੰ ਗੁੜ ਦਿਆ ਕਰਦੇ ਸੀ, ਜੋ ਭੈਣ ਰਤਨ ਕੌਰ ਦੇ ਵਿਆਹ ਵਾਸਤੇ ਗੁੜ ਭਰ ਕੇ ਰੱਖਿਆ ਹੋਇਆ ਸੀ ਤੌਲਿਆਂ ਦੇ ਵਿੱਚ। ਕਹਿੰਦੇ ਬੇਬੇ ਮਾਤਾ ਭੋਲੀ ਕੌਰ ਜੀ ਨੇ ਜਦੋਂ ਇੱਕ ਦਿਨ ਵੇਖਿਆ ਕਿ ਗੁੜ ਕਾਫੀ ਘੱਟ ਗਿਆ ਸੀ ਤੇ ਉਸ ਦਿਨ ਕਹਿੰਦੇ baba attar singh ji ਨੂੰ ਉਹਨਾਂ ਨੇ ਪੁੱਛਿਆ ਤੇ ਉਹਨਾਂ ਨੇ ਦੱਸ ਦਿੱਤਾ। ਕਹਿੰਦੇ ਉਹਨਾਂ ਨੂੰ ਸਮਝਾਇਆ ਵੀ ਇੱਦਾਂ ਨਹੀਂ ਕਰੀਦਾ। ਤੇ ਮਹਾਂਪੁਰਖ ਕਹਿੰਦੇ baba attar singh ji ਮੱਝਾਂ ਲੈ ਕੇ ਚਲੇ ਜਾਂਦੇ ਨੇ। ਹੁਣ ਇਹ ਗੱਲ ਕਹਿ ਤੇ ਦਿੱਤੀ ਵੀ ਇੱਦਾਂ ਨਾ ਕਰਿਆ ਕਰੋ, ਥੋੜ੍ਹਾ ਜਿਹਾ ਪਿਆਰ ਨਾਲ ਡਾਂਟ ਵੀ ਦਿੱਤਾ। ਤੇ ਮਾਤਾ ਭੋਲੀ ਕੌਰ ਜੀ ਬਾਅਦ ਵਿੱਚ ਪਛਤਾਏ, ਕਹਿੰਦੇ ਮਗਰ ਮਗਰ ਗੁੜ ਲੈ ਕੇ ਆ ਗਏ ਤੇ ਜਦੋਂ ਆ ਕੇ ਦੇਖਿਆ ਤੇ baba attar singh ji ਮਹਾਂਪੁਰਖ ਰੱਬ ਦੀ ਬੰਦਗੀ ਵਿੱਚ ਲੀਨ ਨੇ।
ਉਸ ਦਿਨ ਕਹਿੰਦੇ ਸਮਝ ਪੈ ਗਈ ਵੀ ਇਹ ਕੋਈ ਆਮ ਬਾਲਕ ਨਹੀਂ, ਇਹ ਕੋਈ ਆਮ ਮਨੁੱਖ ਨਹੀਂ ਹੈਗਾ, ਇਹ ਆਮ ਬੱਚਾ ਨਹੀਂ ਹੈ ਜਿਹਨੂੰ ਅਸੀਂ ਆਮ ਬੱਚਾ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਆਮ ਬਾਲਕ ਨਹੀਂ ਹੈਗਾ, ਇਹ ਆਮ ਬੱਚਾ ਨਹੀਂ ਜਿਹਨੂੰ ਅਸੀਂ ਸਮਝ ਰਹੇ ਹਾਂ। ਸਾਧ ਸੰਗਤ, ਆਮ ਬਾਲਕਾਂ ਵਾਲਾ ਨਹੀਂ। ਕਹਿੰਦੇ ਮਹਾਂਪੁਰਖਾਂ ਦੀ ਲੱਗੀ ਸਮਾਧੀ ਵੇਖ ਕੇ ਮਾਤਾ ਭੋਲੀ ਕੌਰ ਨੂੰ ਇਹ ਗੱਲ ਸਮਝ ਆ ਗਈ। ਕਹਿੰਦੇ ਹੌਲੀ ਹੌਲੀ ਚਲੋ ਸਮਾਂ ਬਦਲਿਆ, ਪਿੰਡ ਦੇ ਕੁਝ ਸੂਝਵਾਨ ਸੱਜਣਾ ਨੇ ਸਲਾਹ ਦਿੱਤੀ ਵੀ ਇਹਨੂੰ ਫੌਜ ਵਿੱਚ ਭਰਤੀ ਕਰਾ ਦਿਓ। ਫੌਜ ਵਿੱਚ ਭਰਤੀ ਕਰਵਾ ਦਿੱਤਾ। ਕਹਿ ਸੁਣ ਕੇ ਬਾਬਾ attar singh ji ਮਹਾਂਪੁਰਖ ਕਹਿੰਦੇ ਫੌਜ ਵਿੱਚ ਭਰਤੀ ਹੋ ਗਏ। ਉੱਥੇ ਕਹਿੰਦੇ ਫਿਰ ਕੋਹਾਟ ਛਾਉਣੀ ਦੇ ਵਿੱਚ ਇਹਨਾਂ ਦੀ ਡਿਊਟੀ ਲੱਗਦੀ ਹੈ। ਫਿਰ ਉੱਥੇ ਇਹਨਾਂ ਦੀ ਡਿਊਟੀ ਅਸਲਾ ਖਾਨਾ, ਤੋਪਖਾਨਾ ਦੇ ਵਿੱਚ ਡਿਊਟੀ ਤਾਇਨਾਤ ਹੋ ਜਾਂਦੀ ਹੈ। ਤੇ ਇੱਕ ਦਿਨ ਅਜਿਹਾ ਕੌਤਕ ਵਾਪਰਿਆ, ਆਪਣੀ ਡਿਊਟੀ ਤੇ ਵੀ ਮੌਜੂਦ ਨੇ ਤੇ ਕਹਿੰਦੇ ਸਾਧ ਸੰਗਤ ਬੰਦਗੀ ਵੀ ਕਰ ਰਹੇ ਨੇ ਆਪਣੇ ਕਮਰੇ ਦੇ ਵਿੱਚ। ਕਦੇ ਕਦੇ ਇਕਾਂਤ ਥਾਂ ਲੱਭ ਕੇ ਬੰਦਗੀ ਕਰਨੀ ਸ਼ੁਰੂ ਕਰ ਦਿੰਦੇ ਨੇ। ਕਹਿੰਦੇ ਡਿਊਟੀ ਤੇ ਵੀ ਮੌਜੂਦ ਨੇ ਤੇ ਬੰਦਗੀ ਵੀ ਕਰ ਰਹੇ ਨੇ। ਬੜੀ ਥਾਂ ਦੇਖਿਆ, ਕਾਫੀ ਵਾਰ ਇੱਦਾਂ ਹੋ ਗਿਆ। ਜਦੋਂ ਇੱਦਾਂ ਹੋਇਆ ਵੇਖਿਆ ਨਾ ਤੱਕਿਆ ਤੇ ਸਾਧ ਸੰਗਤ ਕਹਿੰਦੇ ਬਹੁਤ ਸਾਰੇ ਲੋਕਾਂ ਨੂੰ ਹੁਣ ਗੱਲ ਦਾ ਪਤਾ ਲੱਗ ਗਿਆ, ਤਿੰਨ ਚਾਰ ਜਣਿਆਂ ਨੂੰ ਪਤਾ ਲੱਗ ਗਿਆ। ਕਹਿੰਦੇ ਉਹਨਾਂ ਲਈ ਉਹ ਆਮ ਸੀ, ਕਹਿੰਦੇ ਵੀ ਇਹ ਤਾਂ ਪਰਮਾਤਮਾ ਦੀ ਬੰਦਗੀ ਕਰੀ ਜਾਂਦੇ ਨੇ, ਤਾਂ ਆਪਣੀ ਡਿਊਟੀ ਉਹ ਨਹੀਂ ਕਰਦੇ। ਉਹ ਕਹਿੰਦੇ ਸਮਝੇ ਨਹੀਂ ਉਹਨਾਂ ਦੀ ਮਹਿਮਾ ਨੂੰ, ਉਹ ਵਿਚਾਰਿਆ ਨਹੀਂ ਉਹਨਾਂ ਨੇ ਮਹਿਮਾ ਨੂੰ। ਸਾਧ ਸੰਗਤ ਉਹਨਾਂ ਨੇ ਆ ਕੇ ਫੌਜ ਦੇ ਵੱਡੇ ਅਫਸਰ ਨੂੰ ਜਿਹੜਾ ਹੈ ਸ਼ਿਕਾਇਤ ਲਾ ਦਿੱਤੀ। ਕਹਿੰਦੇ ਜਿਹੜਾ ਅਤਰ ਸਿੰਘ ਨਾਮ ਦਾ ਸਿਪਾਹੀ ਹੈ, ਇਹ ਤੇ ਡਿਊਟੀ ਨਹੀਂ ਕਰਦਾ, ਇਹ ਤੇ ਉਸ ਅਕਾਲ ਪੁਰਖ ਦੀ ਡਿਊਟੀ ਨੂੰ ਨਿਭਾਉਂਦਾ, ਇਹ ਤੇ ਬੰਦਗੀ ਕਰਦਾ ਹੈ। ਜੇ ਕੱਲ੍ਹ ਨੂੰ ਕੋਈ ਸਾਡੇ ਤੇ ਦੁਸ਼ਮਣ ਚੜ੍ਹ ਕੇ ਆ ਜਾਏ ਤੇ ਇਹਦੀ ਡਿਊਟੀ ਵੀ ਜਿਹੜੀ ਹੈ ਉਹ ਅਸਲੇ ਖਾਨੇ ਦੇ ਵਿੱਚ ਹੈ, ਤੇ ਕੱਲ੍ਹ ਨੂੰ ਕੋਈ ਉੱਥੋਂ ਗੱਲਬਾਤ ਹੋ ਜੇ ਕੌਣ ਜ਼ਿੰਮੇਵਾਰ ਹੈ? ਤੁਹਾਨੂੰ ਪਤਾ ਹੈ ਸਾਰੇ ਬੰਦੇ ਚੰਗੇ ਵੀ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ, ਉਹਦੇ ਵਿੱਚ ਕੁਝ ਚੰਗੇ ਵੀ ਹੁੰਦੇ ਨੇ। ਹੁਣ ਫੌਜ ਦਾ ਜਿਹੜਾ ਵੱਡਾ ਅਫਸਰ ਸੀ ਉਹ ਕਹਿੰਦਾ ਕੋਈ ਗੱਲ ਨਹੀਂ, ਇਸ ਚੀਜ਼ ਦੀ ਆਪਾਂ ਛਾਣਬੀਣ ਕਰਾਂਗੇ। ਫਿਰ ਇੱਕ ਦਿਨ ਸਮਾਂ ਆਇਆ ਤੇ ਉਹਨਾਂ ਨੇ ਆ ਕੇ ਫਿਰ ਕੁਝ ਬੰਦਿਆਂ ਨੇ ਸ਼ਿਕਾਇਤ ਕੀਤੀ, ਕਹਿੰਦੇ ਅੱਜ ਦੇਖ ਲਓ ਜੀ, ਅਤਰ ਸਿੰਘ ਜਿਹੜਾ ਫੌਜੀ ਹੈ ਆਪਣਾ, ਉਹ ਆਪਣੀ ਡਿਊਟੀ ਤੇ ਨਹੀਂ ਹੈਗਾ, ਉਹ ਫਲਾਣੀ ਥਾਂ ਬੈਠਾ ਕਹਿੰਦੇ ਬੰਦਗੀ ਕਰ ਰਿਹਾ ਹੈ। ਜਦੋਂ ਕਹਿੰਦੇ ਫੌਜ ਦਾ ਸੂਬੇਦਾਰ ਆਇਆ, ਪਹਿਲਾਂ ਤਾਂ ਉਹਨੇ ਕਹਿੰਦੇ ਉਹ ਥਾਂ ਵੇਖੀ ਜਿੱਥੇ ਜਿਹੜੀ ਉਹਨਾਂ ਨੇ ਦੱਸੀ ਸੀ, ਉੱਥੇ ਕਹਿੰਦੇ ਅਤਰ ਸਿੰਘ, baba attar singh ji ਬੈਠੇ ਬੰਦਗੀ ਕਰ ਰਹੇ ਨੇ। ਤੇ ਫਿਰ ਉਹ ਡਿਊਟੀ ਵਾਲੀ ਥਾਂ ਤੇ ਆਏ ਜਿੱਥੇ ਉਹਨਾਂ ਦੀ ਡਿਊਟੀ ਲੱਗੀ ਹੋਈ ਸੀ। ਜਦੋਂ ਉੱਥੇ ਵੇਖਿਆ ਉੱਥੇ ਵੀ ਮੌਜੂਦ। ਕਹਿੰਦੇ ਫਿਰ ਉੱਥੇ ਜਾਣ ਭੱਜ ਕੇ ਉੱਥੇ ਵੇਖਿਆ ਉੱਥੇ ਵੀ ਮੌਜੂਦ, ਇੱਧਰ ਆਉਣ ਇੱਧਰ ਡਿਊਟੀ ਤੇ ਵੀ ਮੌਜੂਦ। ਤੇ ਫੌਜ ਦੇ ਵੱਡੇ ਅਫਸਰ ਨੂੰ ਇਸ ਗੱਲ ਦਾ ਇਲਮ ਹੋ ਗਿਆ ਵੀ ਇਹ ਆਮ ਵਿਅਕਤੀ ਨਹੀਂ, ਇਹ ਕੋਈ ਆਮ ਅਤਰ ਸਿੰਘ ਨਹੀਂ ਹੈ, ਇਹ ਤੇ ਨਾਮ ਦਾ ਅਤਰ ਖਿੰਡਾਉਣ ਵਾਲੇ ਮਹਾਂਪੁਰਖ ਨੇ। ਤੇ ਕਹਿੰਦੇ ਉਹ ਹੱਥ ਜੋੜ ਕੇ ਖਲੋ ਗਿਆ।
ਤੇ ਉਹਨਾਂ ਨੂੰ ਕਹਿਣ ਲੱਗਿਆ, ਓਏ ਤੁਸੀਂ ਸ਼ਿਕਾਇਤ ਕਰਦੇ ਹੋ, ਤੁਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਇਹ ਕੋਈ ਆਮ ਰੂਹ ਨਹੀਂ ਹੈ। ਕਹਿੰਦੇ baba attar singh ji ਮਹਾਂਪੁਰਖਾਂ ਨੂੰ ਬੁਲਾਇਆ ਗਿਆ। ਫੌਜ ਦਾ ਸੂਬੇਦਾਰ ਵੱਡਾ ਸਾਹਿਬ ਕਹਿੰਦਾ ਵੀ ਤੁਸੀਂ ਜਿਹੜੀ ਮਰਜ਼ੀ ਡਿਊਟੀ ਕਰ ਲਓ, ਜਿਵੇਂ ਦੀ ਮਰਜ਼ੀ, ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਡਿਊਟੀ ਕਰ ਲਓ, ਤੇ ਅਸੀਂ ਅੱਜ ਤੋਂ ਬਾਅਦ ਤੁਹਾਨੂੰ ਡਿਊਟੀ ਨੂੰ ਜਿਹੜਾ ਹੈ ਕਦੀ ਵੀ ਨਹੀਂ ਟੋਕਾਂਗੇ। ਉਹਨੂੰ ਪਤਾ ਲੱਗ ਗਿਆ ਸੀ ਨਾ। ਤੇ ਪਰ baba attar singh ji ਨੂੰ ਸਭ ਕੁਝ ਪਤਾ ਹੀ ਸੀ। ਤੇ ਮਹਾਂਪੁਰਖ ਕਹਿੰਦੇ ਵੀ ਅੱਜ ਤੋਂ ਬਾਅਦ ਅਸੀਂ ਡਿਊਟੀ ਨਹੀਂ ਕਰਨੀ, ਅੱਜ ਤੋਂ ਬਾਅਦ ਅਸੀਂ ਤੁਹਾਡੀ ਨੌਕਰੀ ਨਹੀਂ ਕਰਨੀ, ਅਸੀਂ ਨੌਕਰੀ ਕਰਾਂਗੇ ਉਸ ਅਕਾਲ ਪੁਰਖ ਦੀ, ਉਹ ਪਰਮਾਤਮਾ ਦੀ ਨੌਕਰੀ ਕਰਨੀ ਹੈ ਉਹ ਡਿਊਟੀ। ਫੌਜ ਵਿੱਚੋਂ ਆਪਣਾ ਨਾਮ ਕਟਵਾਉਣ ਦੀ ਸਿਫਾਰਿਸ਼ ਕੀਤੀ, ਕਹਿੰਦੇ ਫੌਜ ਨੇ ਨਾਮ ਨਹੀਂ ਕੱਟਿਆ। ਸਾਧ ਸੰਗਤ, ਇਸ ਤਰ੍ਹਾਂ ਹੀ baba attar singh ji ਕਹਿੰਦੇ ਰਾਤ ਦਾ ਸਮਾਂ ਪਾ ਕੇ ਤੜਕੇ ਅੰਮ੍ਰਿਤ ਵੇਲੇ ਉੱਠੇ ਤੇ ਕਹਿੰਦੇ ਇਸ ਤਰ੍ਹਾਂ ਹੀ ਡੰਡੀ ਡੰਡੀ ਪੈ ਗਏ, ਪਗ ਡੰਡੀ ਚੱਲਦੇ ਹੋਏ ਤੇ ਕਹਿੰਦੇ ਹਜ਼ੂਰ ਸਾਹਿਬ ਨੂੰ ਚਲੇ ਜਾਂਦੇ ਨੇ ਤੇ ਮਹਾਂਪੁਰਖ ਉੱਥੇ ਬੈਠ ਕੇ ਬੰਦਗੀ ਕਰਦੇ ਨੇ ਤੇ ਮਹਾਂਪੁਰਖ ਦਰਸ਼ਨ ਕਰਦੇ ਨੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ। ਕਾਫੀ ਸਮਾਂ ਉੱਥੇ ਰਹਿੰਦੇ ਨੇ, ਫਿਰ ਅਰਦਾਸਾਂ ਸੋਧ ਕੇ ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਪਾ ਕੇ ਉੱਥੋਂ ਵਾਪਸ ਪਰਤੇ ਆਉਂਦੇ ਨੇ ਤੇ baba attar singh ji ਮਹਾਂਪੁਰਖਾਂ ਦੀ ਡਿਊਟੀ ਲਗਾਈ ਜਾਂਦੀ ਹੈ, ਜਾ ਕੇ ਮਾਲਵੇ ਨੂੰ ਤਾਰੋ। ਬਾਬਾ ਜੀ ਉੱਥੋਂ ਵਾਪਸ ਆ ਜਾਂਦੇ ਨੇ ਤੇ ਚੀਮਾ ਸਾਹਿਬ ਆ ਕੇ ਪਹਿਲਾਂ ਆਪਣੇ ਪਰਿਵਾਰ ਨੂੰ ਮਿਲਦੇ ਨੇ, ਫਿਰ ਫੌਜ ਵਿੱਚ ਜਾ ਕੇ ਆਪਣਾ ਨਾਮ ਕਟਵਾਉਂਦੇ ਨੇ। ਬਥੇਰਾ ਫੌਜ ਦੇ ਅਫਸਰ ਉਹਨਾਂ ਨੂੰ ਕਹਿੰਦੇ ਨੇ ਵੀ ਤੁਸੀਂ ਨਾਮ ਨਾ ਕਟਵਾਓ, ਪਰ ਫਿਰ ਉਹ ਕਹਿੰਦੇ ਨੇ ਅਸੀਂ ਤੇ ਡਿਊਟੀ ਉਹ ਨਹੀਂ ਕਰਨੀ, ਅਸੀਂ ਤੇ ਪਰਮਾਤਮਾ ਦੀ ਹੀ ਸੇਵਾ ਕਰਨੀ ਹੈ। ਫੌਜ ਦੇ ਅਫਸਰ ਸਮਝ ਜਾਂਦੇ ਨੇ, ਫਿਰ ਉਹਨਾਂ ਦਾ ਨਾਮ ਫੌਜ ਦੇ ਵਿੱਚੋਂ ਕੱਟਿਆ ਜਾਂਦਾ ਹੈ। ਫਿਰ ਐਸੀ ਉਹਨਾਂ ਨੇ ਲਹਿਰ ਚਲਾਈ ਨਾਮ ਬਾਣੀ ਸਿਮਰਨ ਦੀ, ਅੰਮ੍ਰਿਤ ਛਕਾਉਣ ਦੀ। ਸਾਧ ਸੰਗਤ, ਮਾਲਵੇ ਦੇ ਵਿੱਚ ਸਭ ਤੋਂ ਵੱਡਾ ਅਸਥਾਨ Mastuana sahib. ਤੇ ਗੁਰਮੁਖ ਪਿਆਰਿਓ, baba attar singh ji ਨੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਦੇ ਨਾਲ ਜਿਹੜਾ ਵਾਅਦਾ ਕਰਕੇ ਆਏ ਸੀ, ਜਿਹੜੀ ਡਿਊਟੀ ਉਹਨਾਂ ਵੱਲੋਂ ਉਹਨਾਂ ਦੀ ਲੱਗੀ ਸੀ, ਗੁਰਮੁਖ ਪਿਆਰਿਓ, ਉਸ ਡਿਊਟੀ ਨੂੰ, ਉਸ ਵਾਅਦੇ ਨੂੰ ਉਹਨਾਂ ਨੇ ਫਿਰ ਬਾਖੂਬੀ ਨਿਭਾਇਆ ਪਿਆਰਿਓ। ਜੋ ਅੱਜ ਵੀ ਆਪਾਂ ਵੇਖਦੇ ਹਾਂ ਕਿ ਮਹਾਂਪੁਰਖਾਂ ਦੀ ਜੋ ਅਸਥਾਨ ਦੇ ਉੱਪਰ ਸੇਵਾ ਚੱਲ ਰਹੀ ਹੈ। ਸਾਧ ਸੰਗਤ, ਜਿੱਥੇ ਬੈਠ ਕੇ ਉਹਨਾਂ ਨੇ 29 ਸਾਲ ਤਪ ਕੀਤਾ, ਉੱਥੇ ਵੀ ਜਾ ਕੇ ਆਪਾਂ ਮੱਥਾ ਟੇਕ ਕੇ ਆਈਏ, Mastuana sahib ਜਾਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।